ਹੁਣ ਮੈਂ ਤੁਹਾਨੂੰ ਬੇਨਤੀ ਕਰਦਾ, ਬਹੁਤ ਸਾਰੀਆਂ ਪਾਰਟੀਆਂ ਦੇ ਵਰਕਰ ਵਲੰਟੀਅਰ ਵੀ ਬੈਠੇ ਹੋਣੇ। ਮੈਂ ਨਹੀਂ ਕਹਿੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ, ਉਹ ਤੁਹਾਡਾ ਮਨ ਹੈ, ਡੈਮੋਕ੍ਰੇਸੀ ਹੈ, ਪਰ ਇਸ ਮੁਹਿੰਮ ਨੂੰ ਇੱਕ ਪੰਜਾਬ ਦੀ ਮੁਹਿੰਮ ਮੰਨ ਕੇ, ਪਾਰਟੀ ਪੱਧਰ ਤੋਂ ਉੱਪਰ ਦੀ ਮੁਹਿੰਮ ਮੰਨ ਕੇ ਸਾਥ ਦੇ ਦਿਓ, ਕਿਉਂਕਿ ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ। ਜਦੋਂ ਆਪਣੇ ਕੋਈ, ਰੱਬ ਨਾ ਕਰੇ, ਕਣਕਾਂ ਨੂੰ ਅੱਗ ਲੱਗ ਜਾਂਦੀ ਹੈ ਅਪ੍ਰੈਲ 'ਚ, ਅੱਗ ਭਾਵੇਂ ਸੌ ਕਿੱਲਾ ਦੂਰ ਹੋਵੇ, ਪਰ ਆਪਾਂ ਆਪ ਪਾਣੀ ਦੀਆਂ ਬਾਲਟੀਆਂ ਲੈ ਕੇ, ਟਰੈਕਟਰ ਲੈ ਕੇ, ਤਵੀਆਂ ਪਾ ਕੇ ਜਾਂ ਕਹੀਆਂ ਲੈ ਕੇ ਵੀ ਮਿੱਟੀ ਪਾ ਦਾਂਗੇ। ਆਪਾਂ ਕਿਉਂ ਜਾਂਦੇ ਆ? ਅੱਗ ਤਾਂ ਸੌ ਕਿੱਲਾ ਦੂਰ ਹੈ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਜੇ ਨਾ ਬੁਝਾਈ ਇਹ ਸਾਡੇ ਵਾਲੀ ਕਣਕ ਤੱਕ ਆ ਜਾਊਗੀ, ਇਹ ਸਾਡੇ ਖੇਤ ਵੀ ਆ ਜਾਊਗੀ। ਸੋ ਇਸ ਕਰਕੇ ਹੁਣੇ ਜਿੱਥੇ ਮੌਕਾ ਮਿਲਦਾ ਹੈ, ਥੋੜੀ ਜਿਹੀ ਅੱਗ ਲੱਗਦੀ ਹੈ, ਉੱਤੇ ਮਿੱਟੀ ਪਾ ਦਿਓ, ਉਹ ਤੇ ਪਾਣੀ ਪਾ ਦਿਓ, ਉਹਨੂੰ ਬੁਝਾ ਦਿਓ, ਕਿਉਂਕਿ ਕੋਈ ਪਤਾ ਨਹੀਂ ਉਹ ਅੱਗ ਨੇ ਕਿੱਧਰ ਦੀ ਜਾ ਕੇ ਕਿੱਧਰ ਦੀ ਜਾ ਕੇ ਤੁਹਾਡੇ ਘਰੇ ਆ ਸਕਦੀ ਹੈ। ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਸਾਡਾ ਸਾਥ ਦਿਓ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ, ਵੋਟਾਂ ਵੇਲੇ ਤੁਹਾਡਾ ਹੱਕ ਹੈ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ।